ਅਸੀਂ ਜਾਣਦੇ ਹਾਂ ਤੂੰ ਹੁਣ ਆਰਾਮ ਕਰ ਰਿਹਾ ਹੈ, ਪਰ ਅਸੀਂ ਇਹ ਵੀ ਜਾਣਦੇ ਹਾਂ ਤੂੰ ਸੁਣ ਵੀ ਰਿਹਾ ਹੈ, ਸ਼ਾਇਦ ਕੰਨਾਂ ਨਾਲ ਨਹੀਂ ਪਰ ਦਿਲ ਨਾਲ, ਤੇ ਤੇਰਾ ਦਿਲ ਸ਼ੇਰ ਵਾਂਗ ਧੜਕ ਰਿਹਾ ਹੈ। ਤੂੰ ਆਮ ਬੰਦਾ ਨਹੀਂ ਹੈ ਰਾਜਵੀਰ, ਤੂੰ ਜੁਝਾਰੂ ਹੈ, ਹਰ ਇੱਕ ਪਲ, ਹਰ ਇੱਕ ਪਲ ਦਾ ਗਵਾਹ ਹੈ। ਤੂੰ ਮੌਤ ਕੋਲੋਂ ਮੁੜ ਕੇ ਵਾਪਸ ਆਇਆ ਹੈ। ਅਸੀਂ ਤੈਨੂੰ ਪਿਆਰ ਕਰਦੇ ਹਾਂ। ਤੇਰਾ ਪਰਿਵਾਰ, ਤੇਰੇ ਯਾਰ, ਦੋਸਤ, ਚਾਹੁਣ ਵਾਲੇ ਜਿਹੜੇ ਕਦੇ ਤੈਨੂੰ ਮਿਲੇ ਵੀ ਨਹੀਂ ਨਾ, ਉਹ ਲੋਕ ਵੀ ਦੁਆਵਾਂ ਕਰ ਰਹੇ ਨੇ, ਉਹ ਵੀ ਉਡੀਕ ਰਹੇ ਨੇ, ਉਹ ਵੀ ਤੈਨੂੰ ਪਿਆਰ ਭੇਜ ਰਹੇ ਨੇ। ਇੱਕ ਚੁੱਪ ਫੌਜ ਵਾਂਗ ਤੇਰੇ ਨਾਲ ਖੜੀ ਹੈ। ਇਸ ਲਈ ਤੂੰ ਆਰਾਮ ਕਰ, ਰਾਜੀ ਹੋ, ਪਰ ਵਾਪਸ ਆ ਜਾ। ਮਾਈਕ ਤੇਰੀ ਆਵਾਜ਼ ਦੀ ਉਡੀਕ ਕਰ ਰਿਹਾ ਹੈ, ਭੀੜ ਤੇਰਾ ਨਾਂ ਪੁਕਾਰ ਰਹੀ ਹੈ। ਕਹਾਣੀ, ਤੇਰੀ ਕਹਾਣੀ ਜੋ ਸਿਰਫ ਤੂੰ ਹੀ ਪੂਰੀ ਕਰ ਸਕਦਾ ਹੈ। ਅਸੀਂ ਸਭ ਬੇਸਬਰੀ ਨਾਲ ਉਡੀਕ ਕਰ ਰਹੇ ਹਾਂ ਜਦ ਤੂੰ ਕੁੜਤਾ ਚਾਦਰਾ ਲਾ ਕੇ ਤਿਆਰ ਹੋਵੇਂ, ਵਾਪਸ ਆਵੇਂ, ਹੋਰ ਮਜ਼ਬੂਤ, ਹੋਰ ਨਿਡਰ, ਹੋਰ ਉੱਚੀ ਆਵਾਜ਼ ਨਾਲ। ਅਸੀਂ ਤੇਰੇ ਨਾਲ ਹਾਂ, ਹਰ ਸਾਹ, ਹਰ ਲੜਾਈ 'ਚ। ਵਾਪਸ ਆ ਜਾ ਸ਼ੇਰਾ, ਸਟੇਜ ਤੇਰੀ ਉਡੀਕ ਕਰ ਰਹੀ ਹੈ। ਪਿਆਰ ਨਾਲ, ਤੇਰੇ ਲੋਕ। rajvir jawanda ਇਸ ਸਮੇਂ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਨੇ ਤਾਂ ਕਿ ਉਹ ਜਲਦੀ ਠੀਕ ਹੋ ਜਾਣ ਤੇ ਪਰਿਵਾਰ ਵਿੱਚ ਵਾਪਸ ਪਰਤਣ। ਗਿੱਪੀ ਗਰੇਵਾਲ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਗਈ ਭਾਵੁਕ ਪੋਸਟ ਨੇ ਹਰ ਇੱਕ ਅੱਖ ਨਮ ਕਰ ਦਿੱਤੀ। ਪ੍ਰਸ਼ੰਸਕ ਤੇ ਪੰਜਾਬੀ ਕਲਾਕਾਰਾਂ ਵੱਲੋਂ ਗਾਇਕ ਲਈ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ। ਦੱਸ ਦਈਏ ਕਿ ਹਾਲ ਹੀ ਵਿੱਚ ਇੱਕ ਸੜਕ ਹਾਦਸੇ ਦੌਰਾਨ ਗਾਇਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ। ਇਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਅਸੀਂ ਜਾਣਦੇ ਹਾਂ ਤੂੰ ਹੁਣ ਆਰਾਮ ਕਰ ਰਿਹਾ ਹੈ, ਪਰ ਅਸੀਂ ਇਹ ਵੀ ਜਾਣਦੇ ਹਾਂ ਤੂੰ ਸੁਣ ਵੀ ਰਿਹਾ ਹੈ, ਸ਼ਾਇਦ ਕੰਨਾਂ ਨਾਲ ਨਹੀਂ ਪਰ ਦਿਲ ਨਾਲ, ਤੇ ਤੇਰਾ ਦਿਲ ਸ਼ੇਰ ਵਾਂਗ ਧੜਕ ਰਿਹਾ ਹੈ। ਤੂੰ ਆਮ ਬੰਦਾ ਨਹੀਂ ਹੈ ਰਾਜਵੀਰ, ਤੂੰ ਜੁਝਾਰੂ ਹੈ, ਹਰ ਇੱਕ ਪਲ, ਹਰ ਇੱਕ ਪਲ ਦਾ ਗਵਾਹ ਹੈ। ਤੂੰ ਮੌਤ ਕੋਲੋਂ ਮੁੜ ਕੇ ਵਾਪਸ ਆਇਆ ਹੈ। ਅਸੀਂ ਤੈਨੂੰ ਪਿਆਰ ਕਰਦੇ ਹਾਂ। ਤੇਰਾ ਪਰਿਵਾਰ, ਤੇਰੇ ਯਾਰ, ਦੋਸਤ, ਚਾਹੁਣ ਵਾਲੇ ਜਿਹੜੇ ਕਦੇ ਤੈਨੂੰ ਮਿਲੇ ਵੀ ਨਹੀਂ ਨਾ, ਉਹ ਲੋਕ ਵੀ ਦੁਆਵਾਂ ਕਰ ਰਹੇ ਨੇ, ਉਹ ਵੀ ਉਡੀਕ ਰਹੇ ਨੇ, ਉਹ ਵੀ ਤੈਨੂੰ ਪਿਆਰ ਭੇਜ ਰਹੇ ਨੇ। ਇੱਕ ਚੁੱਪ ਫੌਜ ਵਾਂਗ ਤੇਰੇ ਨਾਲ ਖੜੀ ਹੈ। ਇਸ ਲਈ ਤੂੰ ਆਰਾਮ ਕਰ, ਰਾਜੀ ਹੋ, ਪਰ ਵਾਪਸ ਆ ਜਾ। ਮਾਈਕ ਤੇਰੀ ਆਵਾਜ਼ ਦੀ ਉਡੀਕ ਕਰ ਰਿਹਾ ਹੈ, ਭੀੜ ਤੇਰਾ ਨਾਂ ਪੁਕਾਰ ਰਹੀ ਹੈ। ਕਹਾਣੀ, ਤੇਰੀ ਕਹਾਣੀ ਜੋ ਸਿਰਫ ਤੂੰ ਹੀ ਪੂਰੀ ਕਰ ਸਕਦਾ ਹੈ। ਅਸੀਂ ਸਭ ਬੇਸਬਰੀ ਨਾਲ ਉਡੀਕ ਕਰ ਰਹੇ ਹਾਂ ਜਦ ਤੂੰ ਕੁੜਤਾ ਚਾਦਰਾ ਲਾ ਕੇ ਤਿਆਰ ਹੋਵੇਂ, ਵਾਪਸ ਆਵੇਂ, ਹੋਰ ਮਜ਼ਬੂਤ, ਹੋਰ ਨਿਡਰ, ਹੋਰ ਉੱਚੀ ਆਵਾਜ਼ ਨਾਲ। ਅਸੀਂ ਤੇਰੇ ਨਾਲ ਹਾਂ, ਹਰ ਸਾਹ, ਹਰ ਲੜਾਈ 'ਚ। ਵਾਪਸ ਆ ਜਾ ਸ਼ੇਰਾ, ਸਟੇਜ ਤੇਰੀ ਉਡੀਕ ਕਰ ਰਹੀ ਹੈ। ਪਿਆਰ ਨਾਲ, ਤੇਰੇ ਲੋਕ। rajvir jawanda ਇਸ ਸਮੇਂ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਨੇ, ਤਾਂ ਕਿ ਉਹ ਜਲਦੀ ਠੀਕ ਹੋ ਜਾਣ ਤੇ ਪਰਿਵਾਰ ਵਿੱਚ ਵਾਪਸ ਪਰਤਣ। ਗਿੱਪੀ ਗਰੇਵਾਲ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਗਈ ਭਾਵੁਕ ਪੋਸਟ ਨੇ ਹਰ ਇੱਕ ਅੱਖ ਨਮ ਕਰ ਦਿੱਤੀ। ਪ੍ਰਸ਼ੰਸਕ ਤੇ ਪੰਜਾਬੀ ਕਲਾਕਾਰਾਂ ਵੱਲੋਂ ਗਾਇਕ ਲਈ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ। ਦੱਸ ਦਈਏ ਕਿ ਹਾਲ ਹੀ ਵਿੱਚ ਇੱਕ ਸੜਕ ਹਾਦਸੇ ਦੌਰਾਨ ਗਾਇਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ। ਇਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ।